ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਤੋਂ ਜਦੋਂ ਆਪਾਂ ਮਿੱਤਰੋ ਵੱਡਾ ਹਾਈਵੇ ਫੜਨ ਦੇ ਲਈ, ਬਾਜ਼ਾਰ ਦੇ ਵਿੱਚੋਂ ਆਪਾਂ ਹਾਈਵੇ ਫੜਨ ਦੇ ਲਈ ਸੜਕ ਫੜਦੇ ਆ, ਉਹ ਸੜਕ ਦੇ ਉੱਤੇ ਹੀ ਮਤਲਬ ਗੁਰਦੁਆਰਾ ਆਉਂਦਾ ਵਾ ਮਿੱਤਰੋ ਬਾਬਾ ਬਿਧੀ ਚੰਦੀਆਂ ਦਾ। ਉਹ ਗੁਰਦੁਆਰਾ ਸਾਹਿਬ ਦੇ ਕੋਲੇ ਬਿਲਕੁਲ ਇੱਕ ਪਈ ਮੁੜਦੀ ਆ, ਉਹ ਪਈ ਹੁਣ ਆ ਕੇ ਬਾਈ ਹੁਣਾਂ ਦਾ ਰਣਜੀਤ ਸਿੰਘ ਭੁੱਲਰ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਇੱਕ ਤੋਕੜ ਗੱਬਣ ਬਹੁਤ ਸੋਹਣੀ ਵਹਿੜ ਤੁਹਾਡੇ ਲਈ ਲੈ ਕੇ ਆਏ ਆ। ਕਈ ਭਰਾਵਾਂ ਦੀਆਂ ਫੋਨ ਕਾਲਾਂ ਸੀ ਕਿ ਤੋਕੜ ਗੱਬਣ ਕੋਈ ਵਹਿੜ ਹੋਵੇ, ਤੁਹਾਨੂੰ ਸਾਰੀ ਜਾਣਕਾਰੀ ਲੈ ਦਿੰਦਾ ਵੀ ਕੀ ਡਿਟੇਲ ਆ, ਕੀ ਗੱਲਬਾਤ ਆ। ਰਣਜੀਤ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵਧੀਆ ਵੀਰੇ।
ਠੀਕ ਆ। ਅੱਛਾ ਰਣਜੀਤ ਬਾਈ, ਘਰ ਆਪਣਾ ਕਿੱਥੇ ਆ ਗਿਆ ਵੀਰੇ ਇਹ?
ਆਪਣਾ ਫਰੀਦਕੋਟ ਰੋਡ ਤੇ ਆ ਵੀਰੇ।
ਫਰੀਦਕੋਟ ਰੋਡ ਤੇ, ਇਹ ਗੁਰਦੁਆਰਾ ਸਾਹਿਬ ਦੇ ਕੋਲੇ ਹੋ ਕੇ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਰਣਜੀਤ ਵੀਰੇ, ਜਿਹੜੀ ਆਪਾਂ ਵਹਿੜ ਵੇਚਣੀ ਆ, ਇਹ ਕਿੰਨਵੇਂ ਸੂਏ ਲਈ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਦੂਜੇ ਸੂਏ ਆ ਵੀਰੇ।
ਦੂਜੇ ਸੂਏ ਆ ਹੈ?
ਹਾਂਜੀ।
ਕਿੰਨੇ ਚਿਰ ਦੀ ਗੱਭਣ ਆ ਵੱਡੇ ਬਾਈ ਹੁਣੇ?
ਢਾਈਆਂ ਮਹੀਨਿਆਂ ਦੀ ਗੱਭਣ ਆ ਵੀਰੇ।
ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਵੱਡੇ ਬਾਈ?
ਹਾਂਜੀ ਹਾਂਜੀ, ਚੈੱਕ ਪਾਸ ਆ ਜੀ।
ਠੀਕ ਠੀਕ ਆ ਵੀਰੇ, ਠੀਕ ਆ। ਤੇ ਦੁੱਧ ਕਿੰਨਾ ਵੀਰੇ ਹੁਣ ਇਸ ਟਾਈਮ?
ਦਸ ਕਿਲੋ ਦੁੱਧ ਆ ਜੀ।
ਦਸ ਕਿਲੋ ਕੰਡੇ ਜੋਗਦੀ ਆ।
ਹਾਂਜੀ ਹਾਂਜੀ।
ਠੀਕ ਆ। ਚੋਣ ਚਾਣ ਕਿਵੇਂ ਲੱਗਾ ਵੱਡੇ ਬਾਈ?
ਵਧੀਆ ਵੀਰੇ, ਪੋਲੀ ਆ।
ਠੀਕ ਆ, ਠੀਕ ਆ। ਸੀਲ ਠੰਡੀ ਆ ਉਂਝ ਬਾਈ?
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ ਇਹ?
ਆਪਾਂ ਪੰਤਾਲੀ ਹਜ਼ਾਰ ਮੁੱਲ ਕਰਦੇ ਵੀਰੇ।
ਪੰਤਾਲੀ ਹਜ਼ਾਰ ਰੁਪਇਆ ਮੁੱਲ, ਮਾਣ ਤਾਣ ਕਰ ਦਿਆਂਗੇ ਵਿੱਚੋਂ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ। ਅੱਛਾ ਰਣਜੀਤ ਵੀਰੇ, ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਆਪਣਾ ਨੰਬਰ ਅਠਾਨਵੇਂ ਸੱਤ ਉਨਾਨਵੇਂ ਛਿਆਹਠ ਜ਼ੀਰੋ ਉਨਾਸੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਸੱਤ ਉਨਾਨਵੇਂ ਛਿਆਹਠ ਜ਼ੀਰੋ ਉਨਾਸੀ।
ਠੀਕ ਆ ਬਾਈ। ਤੋਰ ਦੀ ਰਣਜੀਤ ਵੀਰੇ, ਹੁਣ ਕੱਢ ਦੀ ਬਾਹਰ ਇਹਨੂੰ। ਲੈ ਵੀ ਮਿੱਤਰੋ, ਢਾਈਆਂ ਮਹੀਨਿਆਂ ਦੀ ਇਹ ਗੱਬਣ, ਦਸ ਲੀਟਰ ਦੁੱਧ ਕੰਡੇ ਤੇ ਤਿਆਰ ਆ ਬਾਈ, ਇਹਦਾ ਚੈੱਕ ਪਾਸ ਆ। ਨਸਲ ਪ੍ਰਿੰਟ ਵਾਲੀ ਵੈੜ ਆ, ਕੋਈ ਇਹ ਨਾ ਹੋਵੇ ਵੀ ਦੋਗਲੀ ਸ਼ੋਗਲੀ ਮੰਨ ਕੇ ਨਾ ਆਇਆ ਜੇ। ਵਧੀਆ ਸੋਹਣੀ ਸੁਨੱਖੀ ਆ ਜਿੰਨੀ ਹੈਗੀ ਆ ਬਾਈ, ਕਰਮਾਂ ਵਾਲੀ ਵਿਚਾਰੀ, ਸਾਫ ਸੁਥਰੀ ਵੀ ਆ ਬਾਈ, ਥਣ ਲੇਵੇ ਵਾਲੀ ਆ, ਮੂੰਹ ਮੱਥੇ ਦੀ ਬਹੁਤ ਸੁਨੱਖੀ ਆ। ਬਾਕੀ ਉਂਝ ਵੀ ਬਾਈ ਇਹੋ ਜਿਹੀ ਚੀਜ਼ ਆ ਜਿਹੜੀ ਦੋ ਰੁਪਈਏ ਵਧਾ ਲਾ ਕੇ ਜਾਂਦੀ ਜਦੋਂ ਤਿਆਰ ਹੋ ਜਾਂਦੀ ਬਾਈ। ਦੁੱਧ ਤਾਜੀ ਕਿੰਨਾ ਦੇਗੀ ਸੀ ਰਣਜੀਤ ਵੀਰੇ?
ਤਾਜੀ ਸੋਲਾਂ ਲੀਟਰ ਦਿੰਦੀ ਵੀਰੇ।
ਠੀਕ ਆ ਬਾਈ, ਠੀਕ ਆ। ਸੋਲਾਂ ਲੀਟਰ ਦੁੱਧ ਬਾਈ ਨੇ ਤਾਜੀ ਦੇ ਥੱਲੋਂ ਚੋਇਆ ਹੋਇਆ, ਕਰਮ ਵਾਲੀ ਦੇ ਥੱਲੋਂ। ਬਾਕੀ ਕੱਦ ਕਾਠ ਵਾਲੀ ਗਾਂ, ਐ ਨਾ ਹੋਵੇ ਛੋਟੀ ਮੰਨ ਕੇ ਨਾ ਆਇਆ ਜੇ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਦੇਖ ਸਕਦੇ ਆ ਵੀਰੇ ਤੁਸੀਂ। ਆ ਜਾਂਦਾ ਕਰਮ ਵਾਲੀ ਦਾ ਥਣ, ਡਿਜ਼ਾਈਨ ਡਿਜ਼ੂਨ ਵੀ ਵੈੜ ਦੇ ਬਾਕਮਾਲ ਆ। ਬਾਕੀ ਪਿੱਛੋਂ ਵੀ ਲੇਵਾ ਦਿਖਾ ਦਈਏ ਇੱਕ ਵਾਰੀ ਖੁੱਲੇ ਡੁੱਲੇ ਲੇਵੇ ਦੀ। ਸੁਬਾਹ ਦਾ ਟਾਈਮ ਆ ਦੀ, ਟਾਈਮ ਦਿਖਾ ਦੀ ਬਾਈ। ਹਾਂ, ਚਵਾਈ ਹੋਈ ਹੋਈ ਆ। ਤੇ ਆਹ ਵੇਖ ਲਓ ਮਤਲਬ ਦਸ ਵੱਜ ਕੇ ਤੇ ਬਾਈ ਮਿੰਟ ਦੇ ਉੱਤੇ ਤੁਹਾਨੂੰ ਵੀਡੀਓ ਦਿਖਾ ਰਿਹਾ ਅੱਜ ਸਤਾਈ ਤਰੀਕ ਦੀ। ਠੀਕ ਆ ਵੀਰੇ। ਤੇ ਰੇਟ ਪੰਤਾਲੀ ਹਜ਼ਾਰ ਰੁਪਈਆ ਵਾ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਫਰੀਦਕੋਟ ਰੋਡ ਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।